ਹਾਂਜੀ, ਸਾਰੇ ਦੋਸਤਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਵੀਡੀਓ ਦੇਖੀ ਆ ਸੋਸ਼ਲ ਮੀਡੀਆ ਤੇ, ਫੋਰਨ ਦੇ ਵਿੱਚ ਆਪਣੇ ਸਰਦਾਰ ਭਾਈ ਆ, ਤੇ ਬਹੁਤ ਹੀ ਇਹਨਾਂ ਨੇ ਘਟੀਆ ਹਰਕਤ ਕੀਤੀ ਹੈ। ਜਿੰਨੀ ਵੀ ਕਹਿ ਦਈਏ ਓਨੀ ਹੀ ਘਟੀਆ। ਤੇ ਮੇਰੇ ਨੂੰ ਤਾਂ ਲੱਖ ਲੱਖ ਦੀ ਕੀ, ਇਹਨਾਂ ਨੂੰ ਕਰੋੜ ਕਰੋੜ ਦੀ ਲਾਹਨਤ ਆ। ਠੀਕ ਆ, ਮੈਂ ਤੁਹਾਡੇ ਨਾਲ ਵੀਡੀਓ ਲਾਉਣਾ ਤੇ ਤੁਸੀਂ ਕਮੈਂਟਾਂ ਦੇ ਵਿੱਚ ਬਾਕੀ ਆਪਦੀ ਰਾਏ ਦੱਸ ਦਿਓ। ਇਹਨਾਂ ਨੇ ਪੱਗਾਂ 'ਚ ਫਸਾਏ ਆ ਸਿਰ, ਤੇ ਆਪਦੇ ਆਪ ਨੂੰ ਇਹ ਸਰਦਾਰ ਕਹਿੰਦੇ ਆ ਕਿ ਅਸੀਂ ਸਿੱਖ ਸਰਦਾਰ ਆ। ਤੇ ਗੱਲ ਕਰਦੇ ਆ ਖਾਲਸਾ ਰਾਜ ਦੀ, ਖਾਲਿਸਤਾਨ ਦੀ। ਇਹਨਾਂ ਬੇਵਕੂਫਾਂ ਨੂੰ ਇਹ ਨਹੀਂ ਪਤਾ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜਿਹੜੇ 10 ਗੁਰੂਆਂ ਨੇ ਉਹ ਖਾਲਸ ਰਾਜ, ਖਾਲਿਸਤਾਨ ਬਾਰੇ ਕਿਹਾ ਨਾ, ਉਹਦਾ ਮਤਲਬ ਪਤਾ ਇਹਨਾਂ ਨੂੰ? ਆ ਤੁਸੀਂ ਵੀਡੀਓ ਦੇਖੋ, ਫਿਰ ਗੱਲ ਕਰਦੇ ਆਂ। ਆ ਦੇਖੋ, ਐਡੇ ਐਡੇ ਰੱਖੇ ਆ ਦਾੜ੍ਹੇ, ਸਿਰ ਤੇ ਬੰਨ੍ਹੀਆਂ ਪੱਗਾਂ। ਇੰਡੀਆ ਦਾ ਝੰਡਾ ਪਾੜ ਰਹੇ ਆ ਇਹ। ਉਹ ਦੇਖੋ, ਇੰਡੀਆ ਦਾ ਝੰਡਾ ਪਾੜ ਰਹੇ ਆ ਇਹ। ਇਹਨਾਂ ਨੂੰ ਸ਼ਰਮ ਹੈ ਨਹੀਂ ਮਾਸਾ ਵੀ ਇਹਨਾਂ ਨੂੰ। ਜੇ ਤੁਹਾਡੀ ਕੋਈ ਰੰਜਿਸ਼ ਆ ਮੋਦੀ ਨਾਲ, ਤਾਂ ਤੁਸੀਂ ਜੇ ਆਪਦੇ ਆਪ ਨੂੰ ਸਿੱਖ ਸਰਦਾਰ ਕਹਾਉਣੇ ਆ ਨਾ, ਤਾਂ ਜਾ ਕੇ ਸਿੱਧਾ ਉਹਦੇ ਹਿੱਕ 'ਚ ਵੱਜੋ, ਫੇਰ ਸਵਾਦ ਆਊਗਾ ਸਿੱਖ ਕਹਾਉਣ ਦਾ। ਔਰ ਦੂਜੀ ਗੱਲ, ਅੱਜ ਕੱਲ੍ਹ ਸਿੱਖ ਸਿਰਫ ਨਾਮ ਦੇ ਆ, ਪੱਗਾਂ 'ਚ ਸਿਰ ਫਸਾਏ ਹੋਏ ਆ, ਦਾੜ੍ਹੀਆਂ ਰੱਖੀਆਂ ਤੇ ਬਾਣੇ ਪਾਏ ਆ ਤੇ ਬਦਨਾਮ ਕਰਨ ਤੇ ਤੁਲੇ ਹੋਏ ਆ ਇਹ ਸਿੱਖੀ ਨੂੰ। ਇਹਨੇ ਇਹ ਲਾਜ ਲਾ ਰਹੇ, ਲਾਜ ਦਾਗ ਲਾ ਰਹੇ ਆ, ਦਾਗ ਸਿੱਖੀ ਨੂੰ। ਇਹ ਤੋਹੀਨ ਕਰ ਰਹੇ ਆ ਉਸ ਮਾਲਕ ਦੀ, ਉਸ ਅਕਾਲ ਪੁਰਖ ਵਾਹਿਗੁਰੂ ਦੀ। ਅੰਮ੍ਰਿਤ ਛਕ ਕੇ, ਸਿਰਾਂ ਤੇ ਪੱਗਾਂ ਬੰਨ੍ਹ ਕੇ, ਗਾਤਰੇ ਪਾ ਕੇ। ਝੰਡੇ ਨੇ ਤੁਹਾਡਾ ਕੀ ਵਿਗਾੜਿਆ ਬਈ? ਝੰਡਾ ਚਾਹੇ ਕਿਸੇ ਵੀ ਦੇਸ਼ ਦਾ, ਚਾਹੇ ਪਾਕਿਸਤਾਨ ਦਾ, ਚਾਹੇ ਅਮਰੀਕਾ, ਚਾਹੇ ਕੈਨੇਡਾ, ਚਾਹੇ ਇੰਗਲੈਂਡ, ਚਾਹੇ ਫਰਾਂਸ, ਕਿਸੇ ਵੀ ਦੇਸ਼ ਦਾ ਝੰਡਾ, ਉਹਨੂੰ ਸਨਮਾਨ ਦੇਣਾ ਸਾਡਾ ਫਰਜ਼ ਆ। ਤੇ ਇਹ ਤਾਂ ਸਾਡੇ ਦੇਸ਼ ਦਾ ਝੰਡਾ ਹੈ ਤੇ ਇਹਨੂੰ ਤੁਸੀਂ ਪਾੜ ਰਹੇ ਆ ਹੱਥਾਂ ਦੇ ਨਾਲ। ਜਦੋਂ ਫੌਜ ਦੇ ਵਿੱਚ ਕੋਈ ਪੰਜਾਬ ਦਾ ਬੰਦਾ ਸ਼ਹੀਦ ਹੁੰਦਾ ਨਾ, ਤਾਂ ਉਹ ਤਿਰੰਗੇ ਦੇ ਵਿੱਚ ਲਪੇਟ ਕੇ ਆਉਂਦਾ। ਯਾਦ ਕਰ ਲਿਓ ਇਹ ਗੱਲ ਮੇਰੀ, ਅਗਰ ਮੇਰੀ ਵੀਡੀਓ ਇਹਨਾਂ ਤੱਕ ਪਹੁੰਚਦੀ ਆ ਤਾਂ। ਇਹ ਆਪਦੇ ਆਪ ਨੂੰ ਸਿੱਖ ਕਹਾਉਂਦੇ ਆ ਨਾ, ਸਿੱਖ ਕਹਾਉਣ, ਇਹ ਹੈ ਹੀ ਨਹੀਂ, ਸਿੱਖ ਹੀ ਹੈ ਨਹੀਂ ਇਹ। ਇਹ ਖਾਲਸੇ ਨਹੀਂ ਇਹ ਖਾਲਿਸਤਾਨ, ਇਹ ਜਿਹੜਾ ਖਾਲਸ ਰਾਜ ਦਾ ਮਤਲਬ ਕੀ ਹੈ, ਇਹਨਾਂ ਨੂੰ ਇਹੀ ਨਹੀਂ ਪਤਾ ਬੇਵਕੂਫਾਂ ਨੂੰ।
ਖਾਲਿਸਤਾਨ ਕੋਈ ਸਾਨੂੰ ਜਗ੍ਹਾ ਨਹੀਂ, ਜਗ੍ਹਾ ਲੈਣ ਵਾਸਤੇ ਨਹੀਂ ਕਿਹਾ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ, ਵੀ ਤੁਸੀਂ ਹਾਂ ਇਹ ਜਗ੍ਹਾ ਤੁਹਾਡੀ ਹੈ ਤੇ ਤੁਸੀਂ ਇੱਥੇ ਆਪਦਾ ਖਾਲਿਸਤਾਨ, ਇੱਕ ਜਗ੍ਹਾ ਨੂੰ ਤੁਸੀਂ ਖਾਲਿਸਤਾਨ ਬਣਾਓ। ਖਾਲਸ ਰਾਜ ਹੈ, ਬਿਲਕੁਲ ਖਾਲਸ, ਬਿਲਕੁਲ ਪਿਓਰ, ਜਿਹਦੇ 'ਚ ਕੋਈ ਮਿਲਾਵਟ ਨਾ ਹੋਵੇ। ਦਸਵੇਂ ਪਾਤਸ਼ਾਹ ਨੇ ਤਾਂ ਸਾਨੂੰ ਪੂਰੀ ਇੱਥੇ ਧਰਤੀ ਦਿੱਤੀ ਆ ਵੀ ਮੇਰਾ ਖਾਲਸਾ ਕਿਤੇ ਵੀ ਜਾ ਕੇ ਬੈਠੇ, ਕਿਤੇ ਵੀ ਜਾ ਕੇ ਭਗਤੀ ਕਰੇ, ਉਹ ਜਗ੍ਹਾ ਹੀ ਉਹਦੀ ਆ, ਉੱਥੇ ਉਹਦਾ ਖਾਲਸਾ ਰਾਜ ਆ। ਇਹ ਬੈਠੇ ਆ ਬਾਹਰ ਦੇਸਾਂ ਚੋਂ, ਇੱਥੋਂ ਇੰਡੀਆ 'ਚ ਪੜ੍ਹ ਕੇ ਲਿਖ ਕੇ ਤੇ ਅੱਜ ਬਾਹਰ ਸੈੱਟ ਹੋਏ ਬੈਠੇ ਆ ਨਾ ਇਹ, ਤੇ ਅੱਜ ਇਹ ਇੰਡੀਆ ਝੰਡਾ ਪਾੜ ਰਹੇ ਆ। ਤੁਸੀਂ ਤੇ ਯਾਰ, ਤੁਹਾਡੇ ਨਾਲੋਂ ਬੇਘਟੀਆ ਬੰਦੇ ਕਿਹੜੇ ਹੋਣਗੇ? ਤੁਹਾਡੇ ਨਾਲੋਂ ਘਟੀਆ ਬੰਦੇ ਕਿਹੜੇ ਹੋਣਗੇ, ਜਿਹੜੇ ਦੇਸ਼ ਦਾ ਖਾ ਕੇ ਤੁਸੀਂ ਹਰਾਮ ਕਰ ਰਹੇ ਆ, ਔਰ ਜਿੱਥੇ ਤੁਸੀਂ ਰਹਿ ਰਹੇ ਆ, ਤੁਸੀਂ ਉਸ ਦੇਸ਼ ਦੇ ਵੀ ਨਹੀਂ ਬਣਨਾ, ਕਿਉਂਕਿ ਤੁਸੀਂ ਇੰਨੇ ਘਟੀਆ ਕਿਸਮ ਦੇ ਬੰਦੇ ਹੋ ਤੁਸੀਂ। ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ ਆਪ ਬਾਈ ਜੀ। ਜੇ ਤੁਹਾਡੀ ਯਾਰ ਮੋਦੀ ਨਾਲ ਕੋਈ ਗੱਲਬਾਤ ਹੈ, ਕੋਈ ਰੰਜਿਸ਼ ਹੈ, ਤਾਂ ਜਾ ਕੇ ਉਹਦਾ ਸਿੱਧਾ ਹਿੱਕ 'ਚ ਵੱਜੋ, ਜੇ ਤੁਹਾਡੇ ਚਿੱਤੜਾਂ 'ਚ ਦਮ ਹੈ ਤਾਂ। ਉਸ ਅਕਾਲ ਪੁਰਖ ਵਾਹਿਗੁਰੂ ਤੋਂ ਡਰੋ, ਉਸ ਦਾ ਨਾਮ ਲਓ, ਉਸ ਦਾ ਸਿਮਰਨ ਕਰੋ, ਸਿਮਰਨ, ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕਰੋ, ਫਿਰ ਤੁਹਾਡੀ ਅਕਲ, ਤੁਹਾਨੂੰ ਪਤਾ ਲੱਗੂਗਾ ਅਸੀਂ ਕੌਣ ਆ, ਅਸੀਂ ਕਿੱਥੋਂ ਆਏ ਆ, ਸਾਡਾ ਮਕਸਦ ਕੀ ਹੈ ਇੱਥੇ ਆਉਣ ਦਾ ਦੁਨੀਆ ਤੇ। ਖਾਲੀ ਅੰਮ੍ਰਿਤ ਛਕ ਲਿਆ, ਉਹ ਲਾਜ ਲਾਹ ਰਹੇ ਆ ਤੁਸੀਂ ਯਾਰ ਅੰਮ੍ਰਿਤ ਨੂੰ। ਪਾ ਲਏ ਆ ਜੀ ਗਾਤਰੇ ਤੇ ਸਿਰਾਂ 'ਚ, ਪੱਗਾਂ 'ਚ ਫਸਾ ਲਏ ਆ ਸਿਰ ਤੇ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ ਨਾਅਰੇ ਲਾਈ ਜਾਂਦੇ ਆ।